ਜਿਹੜੇ ਬਰਾਮਦ ਹੋਏ ਹੈ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ। ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ ਛੇ ਤੋਂ ਵੱਧ ਮੁਕੱਦਮੇ ਜਿਹੜੇ ਲੁੱਟਾਂ ਖੋਹਾਂ ਦੇ, ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ ਸੰਗੀਨ ਮੁਕੱਦਮੇ ਵੀ ਜਿਹੜੇ ਦਰਜ ਹਨ। ਅ, ਦੋਸ਼ੀਆਂ ਦੀ ਹੁਣ ਅ, ਜਿਹੜਾ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ। ਉਮੀਦ ਹੈ ਕਿ ਹੋਰ ਵੀ ਜਿਹੜੀ ਸੰਗੀਨ ਵਾਰਦਾਤਾਂ ਜਿਹੜੀ ਹੈ ਉਹ ਜ਼ਿਲ੍ਹੇ ਦੇ ਵਿੱਚ ਟਰੇਸ ਹੋਣਗੀਆਂ।
ਦੋਸ਼ੀ ਹਸਪਤਾਲ ਐਡਮਿਟ ਹੈ ਜੀ?
ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ, ਉਹਨਾਂ ਦਾ ਇਲਾਜ ਚੱਲ ਰਿਹਾ।
Thank you sir.
ਔਨ ਜਿਹੜੇ ਬਰਾਮਦ ਹੋਏ ਹੈ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ। ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ ਛੇ ਤੋਂ ਵੱਧ ਮੁਕੱਦਮੇ ਜਿਹੜੇ ਲੁੱਟਾਂ ਖੋਹਾਂ ਦੇ, ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ ਸੰਗੀਨ ਮੁਕੱਦਮੇ ਵੀ ਜਿਹੜੇ ਦਰਜ ਹਨ। ਅ, ਦੋਸ਼ੀਆਂ ਦੀ ਹੁਣ ਅ, ਜਿਹੜਾ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ। ਉਮੀਦ ਹੈ ਕਿ ਹੋਰ ਵੀ ਜਿਹੜੀ ਸੰਗੀਨ ਵਾਰਦਾਤਾਂ ਜਿਹੜੀ ਹੈ ਉਹ ਜ਼ਿਲ੍ਹੇ ਦੇ ਵਿੱਚ ਟਰੇਸ ਹੋਣਗੀਆਂ।
ਦੋਸ਼ੀ ਹਸਪਤਾਲ ਐਡਮਿਟ ਹੈ ਜੀ?
ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ, ਉਹਨਾਂ ਦਾ ਇਲਾਜ ਚੱਲ ਰਿਹਾ।
Thank you sir.
On ਜਿਹੜੇ ਬਰਾਮਦ ਹੋਏ ਹੈ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ। ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ ਛੇ ਤੋਂ ਵੱਧ ਮੁਕੱਦਮੇ ਜਿਹੜੇ ਲੁੱਟਾਂ ਖੋਹਾਂ ਦੇ, ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ ਸੰਗੀਨ ਮੁਕੱਦਮੇ ਵੀ ਜਿਹੜੇ ਦਰਜ ਹਨ। ਅ, ਦੋਸ਼ੀਆਂ ਦੀ ਹੁਣ ਅ, ਜਿਹੜਾ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ। ਉਮੀਦ ਹੈ ਕਿ ਹੋਰ ਵੀ ਜਿਹੜੀ ਸੰਗੀਨ ਵਾਰਦਾਤਾਂ ਜਿਹੜੀ ਹੈ ਉਹ ਜ਼ਿਲ੍ਹੇ ਦੇ ਵਿੱਚ ਟਰੇਸ ਹੋਣਗੀਆਂ।
ਦੋਸ਼ੀ ਹਸਪਤਾਲ ਐਡਮਿਟ ਹੈ ਜੀ?
ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ, ਉਹਨਾਂ ਦਾ ਇਲਾਜ ਚੱਲ ਰਿਹਾ।
Thank you sir.